ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਬਾਹਰ ਬੈਠੇ ਆ ਜਾਂ ਆਪਣੇ ਪੰਜਾਬ ਦੇ ਵਿੱਚ ਆ, ਸਤਿ ਸ਼੍ਰੀ ਅਕਾਲ ਬਾਈ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਇੱਕ ਬੇਨਤੀ ਕਰਦਾ ਨਾ ਬਾਈ ਮੈਂ ਯਾਰੀ ਤੇ ਬਾਈ ਬਣ ਕੇ ਤੁਹਾਡੇ ਨਾਲ ਹੀ ਮੇਰਾ, ਤੁਹਾਡੇ ਸਾਥ ਨਾਲ ਹੀ ਕੰਮ ਚੱਲੀ ਜਾਂਦਾ ਹਨਾ। ਤੇ ਇੱਕ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਮੈਸੇਜ ਕਰਕੇ ਦੱਸਿਆ ਕਰੋ ਕੋਈ ਕਮੀ ਪੇਸ਼ੀ ਹੁੰਦੀ ਹੈਗੀ। ਤੇ ਸਵੇਰੇ ਸਵੇਰੇ ਅਸੀਂ ਆਏ, ਤੁਸੀਂ ਦੇਖ ਸਕਦੇ ਹੋ ਵੀ ਸੂਰਜ ਥੋੜ੍ਹਾ ਥੋੜ੍ਹਾ ਨਿਕਲਿਆ ਸੀਗਾ। ਤੇ ਮੈਂ ਸਵੇਰੇ ਆ ਕੇ ਪਹਿਲਾਂ ਗੇੜਾ ਮਾਰਿਆ ਸਬਜ਼ੀ ਸੁਬਜ਼ੀ ਵੱਲ, ਸਬਜ਼ੀ ਵੱਲ ਗੇੜਾ ਗੂੜਾ ਮਾਰ ਕੇ ਵੇਖਿਆ, ਆਪਾਂ ਅੰਦਰ ਜਾ ਕੇ ਦੇਖਦੇ ਹਾਂ ਵੀ ਫਾਰਮ ਦਾ ਹਾਲ ਕੀ ਹੈਗਾ। ਮੁਰਗੀਆਂ ਕਿਉਂ ਬਾਈ ਸਿਆਲ ਦੇ ਵਿੱਚ ਤੁਹਾਨੂੰ ਵੀ ਪਤਾ ਤੂੜੀ ਤਾੜੀ ਪਾਉਣੇ ਆ, ਕੁਛ ਵੀ ਪਾਉਣੇ ਆ, ਇਕੱਠੀ ਕਰਕੇ ਉਹ ਜਮਾਂ ਐਂ ਖਰਾਬ ਕਰ ਦਿੰਦੀਆਂ ਹਨਾ। ਤੇ ਫਾਰਮ ਖੋਲ੍ਹਿਆ, ਫਾਰਮ ਖੋਲ੍ਹ ਕੇ ਅੰਦਰ ਜਾ ਕੇ ਦੇਖਿਆ ਮੁਰਗੀਆਂ ਦਾ ਹਾਲ ਚਾਲ ਦੇਖੀਏ ਤਾਂ ਬਾਗੋ ਬਾਗ ਆ ਬਾਈ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਤੇ ਮੇਰਾ ਇਹੀ ਤਾਂ ਹੁੰਦਾ ਬਈ ਕੇਰਾਂ ਖੋਲ੍ਹ ਕੇ ਮੈਂ ਕੇਰਾਂ ਸਾਰੇ ਜਾਨਵਰ ਦੇਖਦਾ ਹੁੰਦਾ। ਚਲੋ ਆਂਡੇ ਉਂਡੇ ਤਾਂ ਵੱਖਰੀ ਗੱਲ ਆ ਨਾ, ਸਾਰਾ ਦਿਨ ਦੇਈ ਜਾਂਦੀਆਂ, ਕਿਤੇ ਤੜਕੇ ਦੇ ਤਾ, ਕਿਤੇ ਆਥਣੇ ਦੇ ਤਾ, ਕਿਤੇ ਦੁਪਹਿਰੇ ਦੇ ਤਾ, ਐਂ ਚੱਲੀ ਜਾਂਦਾ ਕੰਮ ਹਨਾ। ਤੇ ਮੈਨੂੰ ਬਾਅਦ ਥੋੜ੍ਹਾ ਜਿਹਾ ਐਂ ਹੋ ਗਿਆ ਸੀ ਬਿਮਾਰ ਹੋ ਗਏ ਸੀ, ਦਵਾਈ ਨਾਲ ਵੀ ਠੀਕ ਰਹਿਣ, ਆਂਡੇ ਉਂਡੇ ਤਾਂ ਦੇਖੀ ਜਾਓ ਜਿਹੜਾ ਕੁਛ ਹੋਈ ਜਾਂਦਾ ਹਨਾ ਬਾਈ। ਤੇ ਜੇ ਜਾਨਵਰ ਸਹੀ ਹੋਣਗੇ ਬਾਈ ਫੇਰ ਹੀ ਆਂਡੇ ਦੇਣਗੇ ਹਨਾ। ਤੇ ਜਾਨਵਰ ਅੱਗੇ ਨਾਲੋਂ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਸਹੀ ਆ। ਥੋੜ੍ਹੀ ਠੰਡ ਲੱਗ ਗਈ ਸੀ ਬਾਈ ਬਣ ਕੇ, ਠੰਡ ਦੇ ਵਿੱਚ ਨਾ ਥੋੜ੍ਹਾ ਜਿਹਾ ਬਚਾਅ ਰੱਖਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਫੀਡ ਵਾਲੇ ਪਾਸੇ ਹੋਏ, ਇੱਕ ਤਾਂ ਬਾਈ ਆਪਣੇ ਕੋਲ ਤਿੰਨ, ਇੱਕ ਤਾਂ ਆਹ ਫੀਡ ਆ ਗਈ ਆਪਣੇ ਕੋਲੇ, ਇੱਕ ਗੋਦਰੇਜ ਦੀ ਆ, ਤੇ ਦੋ ਤਿੰਨ ਪ੍ਰਕਾਰ ਦੀਆਂ ਮੈਂ ਚੀਜ਼ਾਂ ਵਿੱਚ ਹੋਰ ਪਾਉਣਾ ਬਾਲਟੀ ਭਰ ਕੇ ਨਾ ਮਿਕਸ ਕਰਕੇ ਬਾਈ। ਜੇ ਕਿਸੇ ਵੀ ਭੈਣ ਭਰਾ ਨੇ ਫੀਡ ਬਾਰੇ ਜਾਂ ਕੋਈ ਹੋਰ ਚੀਜ਼ ਬਾਰੇ ਜਾਣਕਾਰੀ ਮੈਂ ਕੁਛ ਵੀ ਪਾਉਣਾ ਨਾਲ ਤੇ ਪੁੱਛਣਾ ਹੋਵੇ ਤਾਂ ਬਾਈ ਬਣ ਕੇ ਮੈਸੇਜ ਜ਼ਰੂਰ ਦੱਸ ਦਿਆ ਕਰ ਦਿਆ ਕਰੋ, ਤੇ ਇੰਨੇ ਨਾਲ ਮੈਨੂੰ ਪਤਾ ਲੱਗ ਗਿਆ ਨਾ ਮੈਂ ਤੁਹਾਨੂੰ ਜਵਾਬ ਜ਼ਰੂਰ ਦਿਆ ਕਰੂੰ ਹਨਾ। ਜੇ ਮੈਨੂੰ ਕੁਝ ਨਹੀਂ ਵੀ ਪਤਾ ਹੁੰਦਾ ਮੇਰਾ ਵੀਰ ਬਣ ਕੇ ਦੱਸ ਦਿਆ ਕਰੋ। ਤੇ ਇਹ ਫੀਡ ਤਿੰਨ ਪ੍ਰਕਾਰ ਦੀ ਬਾਈ ਮੇਰੇ ਕੋਲ ਫੀਡ ਆ, ਇਹਦੇ ਵਿੱਚ ਮੈਂ ਮਤਲਬ ਵੀ ਫੀਡ ਪਾ ਕੇ ਤਿੰਨ ਦੋ ਪ੍ਰਕਾਰ ਦੀ ਫੀਡ ਪਾਉਣਾ ਹੁੰਦਾ, ਤੇ ਬਾਜਰਾ ਹੋਰ ਲਟਰ ਪਟਰ ਪਾ ਕੇ ਤੇ ਆਪਾਂ ਫੁੱਲ ਕਰੇਟ ਭਰ ਦੇਣੇ ਹੁੰਦੇ ਆ। ਕੇਰਾਂ ਰਾਤ ਨੂੰ ਭਰੇ ਹੁੰਦੇ ਹੁੰਦੇ ਆ ਕੇਰਾਂ ਬਾਈ, ਕੇਰਾਂ ਸਵੇਰੇ ਸੁਨੇਹਾ ਆ ਕੇ ਪਾਉਣਾ ਹੁੰਦਾ, ਕਿਉਂ ਸਵੇਰਾਂ ਜਦੋਂ ਖਾਂਦੀਆਂ ਇਹ ਫੇਰ ਹੀ ਮਤਲਬ ਦੁਪਹਿਰ ਦੇ ਆਂਡੇ ਦਿੰਦੀਆਂ ਗੀਆਂ। ਤੇ ਤੁਸੀਂ ਦੇਖ ਸਕਦੇ ਹੋ ਫੀਡ ਵੀ ਪਾਈ, ਪਰ ਫੀਡ ਪਾਉਣ ਤੋਂ ਪਹਿਲਾਂ ਬਾਈ ਮੈਂ ਕੀ ਕਰਦਾਗਾ, ਸਵੇਰੇ ਚਾਹੇ ਸ਼ਾਮ ਨੂੰ ਮੈਂ ਇਹਨਾਂ ਨੂੰ ਗਰਮ ਪਾਣੀ ਜ਼ਰੂਰ ਪਿਆਉਣਾ ਹੁੰਦਾ, ਵਿੱਚ ਥੋੜ੍ਹੀ ਜਿਹੀ ਦਵਾਈ ਪਾ ਦਿੰਦਾ ਹੁੰਦਾ। ਉਹ ਦਵਾਈ ਬਾਰੇ ਕਿਸੇ ਨੇ ਬੰਦਾ ਪੁੱਛਣਾ ਬਾਈ ਸਿਆਲ ਦੀ ਦਵਾਈ ਵਾਸਤੇ ਹਨਾ, ਵੀ ਠੰਡ ਵਾਸਤੇ ਜਾਂ ਬਿਮਾਰੀਆਂ ਵਾਸਤੇ ਜਾਂ ਅੰਡਿਆਂ ਵਾਸਤੇ, ਉਹ ਮੈਨੂੰ ਮੈਸੇਜ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ ਬਣ ਕੇ। ਤੇ ਜੇ ਮੈਨੂੰ ਕਿਸੇ ਬਾਰੇ ਚੀਜ਼ ਬਾਰੇ ਨਹੀਂ ਪਤਾ ਹੁੰਦਾ ਵੀਰ ਬਣ ਕੇ ਮੇਰਾ ਦੱਸ ਵੀ ਦਿਆ ਕਰੋ। ਤੁਹਾਡੇ ਭਰਾਵਾਂ ਨਾਲ ਹੀ, ਤੁਹਾਡੇ ਸਾਥ ਨਾਲ ਹੀ ਕੰਮ ਚੱਲਦਾ ਹੁੰਦਾ ਹਨਾ। ਕਹਿੰਦੇ ਹੁੰਦਾ ਵੀ ਆਪਣੇ ਪੰਜਾਬ ਦੇ ਵਿੱਚ ਜਿੰਨੇ ਆਪਣੇ ਸਿੱਖ ਭਾਈਚਾਰਾ ਜਾਂ ਕੋਈ ਵੀ ਕਮਿਊਨਿਟੀ ਦੇ ਬੰਦੇ ਆ ਹਨਾ, ਤੇ ਕਿਸੇ ਧਰਮ ਨੂੰ ਆਪਣਾ ਮਾੜਾ ਚੰਗਾ ਨਹੀਂ ਕਹਿੰਦੇ, ਸਾਰੇ ਆਪਣੇ ਭਰਾ ਹੀ ਹੈਗੇ। ਤੇ ਤੁਹਾਡੇ ਸਾਥ ਨਾਲ ਹੀ ਮੈਂ ਇੱਥੋਂ ਤੱਕ ਪਹੁੰਚਿਆ ਤੇ ਗਾਹਾਂ ਵੀ ਤੁਸੀਂ ਮੈਨੂੰ ਪਹੁੰਚਾਓਗੇ ਹਨਾ। ਤੇ ਬਾਈ ਬਣ ਕੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਆਪਣਾ ਚੈਨਲ, YouTube channel, ਆਪਣਾ Facebook ਆ ਬਾਈ ਹਨਾ। ਤੇ Instagram ਤੇ ਵੀ ਮਾੜਾ ਮੋਟਾ ਆਪਾਂ ਐਕਟਿਵ ਰਹਿੰਦੇ ਆਂਗੇ। ਤੁਸੀਂ ਦੇਖ ਸਕਦੇ ਹੋ ਇਹ ਪਾਣੀ ਅੱਜ ਕੱਢ ਜਿਹੜਾ ਲਾਇਆ ਸੀ ਬਾਈ, ਇਹ ਪੂਰਾ ਕਾਮਯਾਬ ਆ। ਇਹਦੇ ਵਿੱਚ ਪਾਣੀ ਬਹੁਤ ਵਧੀਆ ਪੀਂਦੀਆਂ ਨਾ, ਇਹ ਦਵਾਈ ਪੀ ਲੈਂਦੀਆਂ। ਉਸ ਤੋਂ ਬਾਅਦ ਜੇ ਮੈਂ ਬਾਲਟੀ ਰੱਖ ਦਿੰਦੀ ਹਾਂ, ਬਾਲਟੀ ਚੱਕਣ ਦਿੰਦੀਆਂ, ਬਾਲਟੀ ਦੇ ਵਿੱਚ ਵੀ ਪੀਣ ਲੱਗ ਜਾਂਦੀਆਂ। ਆਪਾਂ ਦੋ ਚਾਰ ਇਦਾਂ ਦੇ ਪੈਪ ਵਾਲੇ ਜੁਗਾੜ ਹੋਰ ਲਾ ਕੇ ਤੇ ਪਾਣੀ ਦਾ ਪ੍ਰਬੰਧ ਇਹਨਾਂ ਨੂੰ ਬਾਈ ਵਧੀਆ ਕਰਾਂਗੇ। ਹਜੇ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਵਿਚਰਦੇ ਇਸ ਚੀਜ਼ 'ਚ ਹੌਲੀ ਹੌਲੀ ਪਤਾ ਲੱਗਦਾ ਰਹਿੰਦਾ ਹਨਾ। ਪਹਿਲਾਂ ਆਪਣੇ ਕੋਲ ਰੱਖੇ ਹੋਏ ਸੀ ਸੂਰ ਬਾਈ ਹਨਾ, ਸੂਰਾਂ ਦਾ ਸਿਸਟਮ ਹੋਰ ਸੀ ਤੇ ਇਹਨਾਂ ਮੁਰਗੀਆਂ ਦਾ ਸਿਸਟਮ ਹੋਰ ਹੁੰਦਾ। ਤੁਸੀਂ ਦੇਖ ਸਕਦੇ ਹੋ ਇਹ ਪੈਪ ਵਾਲਾ ਕੇਰਾਂ ਊਂ ਮੈਂ ਜੁਗਾੜਾ ਲਾ ਕੇ ਦੇਖਿਆ ਸੀ, ਇਹਨਾਂ ਨੂੰ ਆਪਣਾ ਪੱਕੇ ਤੌਰ ਦੇ ਵਿੱਚ ਹੀ ਫਿੱਟ ਕਰਾਂਗੇ ਪੈਪਾਂ ਸਾਰੀਆਂ ਬਾਈ ਇਹ।
ਤੇ ਤੁਸੀਂ ਦੇਖ ਸਕਦੇ ਹੋ, ਜਦੋਂ ਅੰਦਰ ਜਾਂਦੇ ਆ ਤੇ ਇੰਨਾ ਮੋਹ ਲੈਂਦੀਆਂ ਬਾਈ, ਮਤਲਬ ਵੀ ਜਾਨਵਰ ਕੋਈ ਵੀ ਆ ਹਨਾ, ਬੱਚਿਆਂ ਵਾਂਗੂ ਕੋਲੇ ਕੋਲੇ ਪੈਰਾਂ ਦੇ ਠੁੰਗਾ ਮਾਰਨ ਲੱਗ ਜਾਂਦੀਆਂ, ਹੱਥਾਂ ਦੇ ਠੁੰਗਾ ਮਾਰਨ ਲੱਗ ਜਾਂਦੀਆਂ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਬਾਈ ਇਹਨਾਂ ਨਾਲ, ਜੀ ਲੱਗਿਆ ਰਹਿੰਦਾ ਹਨਾ ਜਾਨਵਰਾਂ ਨਾਲ। ਤੇ ਬਾਈ ਬਣ ਕੇ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਖਾਸ ਧਿਆਨ ਰੱਖਿਆ ਕਰੋ। ਆਪਣੇ ਭੱਠੀ ਭੁੱਠੀ ਤਾਂ ਬਾਈ ਲੱਗੀ ਨਹੀਂ ਕਿਤੇ ਵੀ, ਪਰ ਆਪਣੇ ਫਾਰਮ ਦੇ ਵਿੱਚ ਦੋ ਦੋ ਤਿੰਨ ਤਿੰਨ ਮਤਲਬ ਵੀ ਲੋਹੇ ਦੀ ਜਾਲੀ ਲਾ ਕੇ ਦੋ ਦੋ ਤਿੰਨ ਤਿੰਨ ਤਰਪਾਲਾਂ ਪਾਈਆਂ ਹੋਈਆਂ ਗੀਆਂ। ਉਹਦੇ ਕਰਕੇ ਬਾਈ ਠੰਡ ਦਾ ਜਮਾਂ ਮਤਲਬ ਵੀ ਅੰਦਰ ਇੱਕ ਤਣਕਾ ਵੀ ਨਹੀਂ ਆਉਂਦਾ ਧੁੰਦ ਦਾ ਜਾਂ ਪਾਣੀ ਦਾ ਕੁਛ ਵੀ ਆ ਨਾ ਬਾਈ। ਤੁਸੀਂ ਦੇਖ ਸਕਦੇ ਹੋ ਸਾਰੀਆਂ ਆਪਣੇ ਕੋਲੇ ਮੁਰਗੀਆਂ, ਆਪਣੇ ਕੋਲੇ ਤਕਰੀਬਨ ਸੌ ਕੁ ਮੁਰਗੀ ਆ ਬਾਈ, ਜਿਹਦੇ ਵਿੱਚੋਂ ਪੰਜ ਚਾਰ ਜਾਨਵਰ ਆਪਣੇ ਮਰ ਵੀ ਗਏ ਸੀ, ਠੰਡ ਲੱਗ ਗਈ ਸੀ। ਤੇ ਵਿੱਚ ਮੁਰਗੇ ਵੀ ਆ ਛੋਟੇ ਬਾਈ, ਸੌ ਕੁ ਮੁਰਗੀ ਆ। ਤੇ ਆਂਡੇ ਉਂਡੇ ਪਰਮਾਤਮਾ ਦੀ ਕਿਰਪਾ ਨਾਲ ਆਈ ਜਾਂਦੇ ਆ, ਜਾਈ ਜਾਂਦੇ, ਆਈ ਜਾਂਦੇ ਆ, ਜਾਈ ਜਾਂਦੇ ਆ ਹਨਾ। ਤੇ ਇਹ ਪਾਣੀ ਵਾਲਾ ਪ੍ਰਬੰਧ ਬਾਈ ਮੈਨੂੰ ਬਹੁਤ ਵਧੀਆ ਲੱਗਿਆ ਤੇ ਇਹਦਾ ਆਪਾਂ ਥੋੜ੍ਹਾ ਜਿਹਾ ਹੋਰ ਵਧਾਵਾਂਗੇ ਹਨਾ। ਤੇ ਉਸ ਤੋਂ ਬਾਅਦ ਆਪਾਂ ਫੀਡ ਲਿਆਉਣੀ ਸੀ ਬਾਈ, ਮੈਂ ਘਰੇ ਗਿਆ, ਫੀਡ ਫੂਡ ਪਾ ਕੇ, ਪਾਣੀ ਪਾ ਕੇ। ਤੁਸੀਂ ਦੇਖ ਸਕਦੇ ਹੋ ਤੁਹਾਡੇ ਭਰਾ ਦੀ ਲੁੱਕ ਲੱਗਦਾ ਨਾ ਉਹਨਾਂ ਦਾ। ਤੇ ਪੱਗ ਪੁੱਗ ਬੰਨ੍ਹੀ ਤਿਆਰ ਹੋਏ, ਆਪਣੀ ਲਿਮੋਜਿਨ ਖੜ੍ਹਾਤੀ ਸੀ ਘਰੇ ਤੇ ਉਸ ਤੋਂ ਬਾਅਦ ਥਾਰ ਖੜ੍ਹੀ ਸੀ ਆਪਣੀ, ਥਾਰ ਤੋਂ ਕੱਪੜਾ ਕੁੱਪੜਾ ਲਾਹ ਕੇ ਫਿਰ ਆਪਾਂ ਚੱਲਦੇ ਹਾਂ ਸ਼ਹਿਰ ਵੱਲ, ਕੋਈ ਦਵਾਈ ਲਿਆਉਣੀ ਸੀ। ਆਹ ਦੇਖ ਸਕਦੇ ਹੋ ਤੁਸੀਂ, ਥਾਰ ਤੋਂ ਲਾਹਿਆ ਆਪਾਂ ਕੱਪੜਾ, ਕਿਉਂ ਬਾਈ ਧੁੰਦ ਜ਼ਿਆਦਾ ਹੁੰਦੀ ਹੈ, ਕਈ ਵਾਰੀ ਸਟਾਰਟ ਨਹੀਂ ਹੁੰਦੀਆਂ ਹੁੰਦੀਆਂ ਗੱਡੀਆਂ ਹਨਾ। ਤੇ ਥੋੜ੍ਹੀ ਜਿਹੀ ਇੱਕ ਤਾਂ ਫੀਡ ਲਿਆਉਣ ਵਾਲੀ ਰਹਿੰਦੀ ਸੀਗੀ ਤੇ ਕੁਛ ਕੁ ਦਵਾਈਆਂ ਸੀਗੀਆਂ। ਆਹ ਤੁਸੀਂ ਦੇਖ ਸਕਦੇ ਹੋ ਆਪਣੀ ਥਾਰ ਖੜ੍ਹੀ ਹੈਗੀ, ਇਹ ਸੀ ਐਨ ਜੀ ਵਾਲੀ ਥਾਰ ਆ, ਬਹੁਤ ਵਧੀਆ ਬਾਈ, ਇਹਨੇ ਕਿਤੇ ਧੋਖਾ ਨਹੀਂ ਦਿੱਤਾ ਮੈਨੂੰ। ਤੇ ਤੁਸੀਂ ਦੇਖ ਸਕਦੇ ਹੋ, ਚੱਲੇ ਆਪਾਂ ਸ਼ਹਿਰ ਵੱਲ, ਸ਼ਹਿਰ ਵੱਲ ਕੋਈ ਫੀਡ ਤੇ ਉਹ ਲਿਆਉਣੀ ਸੀਗੀ ਦਵਾਈ ਦਵੂਈ ਜੀ। ਤੇ ਕਿਸੇ ਨੂੰ ਕੁਛ ਵੀ ਮਤਲਬ ਜਾਣਕਾਰੀ ਲੈਣੀ ਤੇ ਮੈਸੇਜ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ। ਤੇ ਜੇ ਮੈਨੂੰ ਕੋਈ ਕਮੀ ਪੇਸ਼ੀ ਹੁੰਦੀ ਤਾਂ ਵੀ ਦੱਸ ਦਿਆ ਕਰੋ ਹਨਾ। ਤੁਹਾਡੇ ਭਰਾਵਾਂ ਨਾਲ ਹੀ, ਤੁਹਾਡੇ ਸਾਥ ਨਾਲ ਹੀ ਕੰਮ ਚੱਲਦਾ ਹੁੰਦਾ ਬਾਈ। ਤੇ ਕੋਈ ਵੀ ਕਿਸੇ ਦਾ ਆਪਾਂ ਕੰਮ ਕਰਾਉਣੇ ਆ ਹਨਾ, ਤਾਂ ਹੀ ਚੱਲਦਾ ਹੁੰਦਾ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕਮੈਂਟ ਸ਼ੇਅਰ ਜ਼ਰੂਰ ਕਰ।